ਇਹ ਯਾਰ ਗੱਲ ਹੈ ਕੋਈ ਭਲਾ ਇਹ?
ਖੜ ਜਾ, ਗੇਰ ਕੱਢਦਾ, ਖੜ ਜਾ, ਗੇਰ ਕੱਢਦਾ।
ਜਦੋਂ ਦੇ ਆਏ ਤੂੰ ਆਏ ਸਕੂਟਰ ਜਿਹੇ ਤੇ ਲੱਗ ਰਿਹਾ ਉਹਦਾ ਝਾਟੀਆਂ ਲੈਣ ਹੈ।
ਓਏ।
ਕੰਮ ਕਿਹੜੇ ਆਇਆ ਹੋਇਆ? 2.5 ਕਿੱਲੇ ਵੇਚ ਕੇ ਆਪਾਂ ਭਲਾ ਝੂਟੀਆਂ ਲੈਣ ਆਇਆ ਹੋਇਆ ਇੱਥੇ?
ਉਹ ਕਰਾਂਗੇ ਕੰਮ ਵੀ ਕੋਈ ਨਾ।
ਮੈਨੂੰ ਤਾਂ ਮੇਰਾ ਰੱਗ ਲੱਗੀ ਪਈ ਐ, ਤੂੰ ਹੁਣ ਸਕੂਟਰ ਤੇ ਝਾਟੀਆਂ ਜਿਹੇ ਲੈਂਦਾ ਫਿਰਦਾ ਹੁੰਦਾ।
ਅਨਜੋਏ ਵੀ ਤਾਂ ਚਾਹੀਦੀ ਐ। ਮੈਂ ਤਾਂ ਜਦੋਂ ਆਉਣਾ ਇੱਥੇ ਆ ਕਰਤੱਬ ਜਿਹਾ ਕਰਦੀ ਕਰਦਾਗਾ।
ਇਹ ਮੇਰੇ ਸਾਲੇ ਕਲੰਨ ਜਵਾਕ ਨੇ ਵਕਤ ਪਾਇਆ ਹੈ। ਘਰੇ ਜੀਰੀ ਵੱਢਣ ਲਈ ਪਈ ਐ, ਮੈਂ ਆ ਫਿਰਦਾ ਢਾਬੇ ਤੇ ਰੋਟੀਆਂ ਖਾਂਦਾ ਤੇ ਮਗਰ ਮਗਰ।
ਹੌਲੀ ਬੋਲ ਪਾ ਮਾਸੜਾ, ਬਾਹਰ ਫਿਰਦੇ ਆਪਾਂ, ਘਰੇ ਨਹੀਂ ਗਾ। ਸਾਰੇ ਰਾਹ ਨੀ ਚੁੱਪ ਕਰੇ, ਤੂੰ ਇੱਥੇ ਵੀ ਬੋਲੀ ਜਾਂਦਾ।
ਉਹ ਕਰਮ ਚੰਗੇ ਨੇ ਜਿਨ੍ਹਾਂ ਦੇ ਜਵਾਕ ਮੋਢੇ ਨਾਲ ਮੋਢਾ ਲਾ ਕੇ ਖੜਦੇ ਨੇ, ਕੰਮ ਕਰਾਉਂਦੇ ਨੇ। ਆਹ ਹੁਣ ਆਹੀ ਟਾਈਮ ਆ ਮਹੀਨਾ ਦੋ ਮਹੀਨੇ ਦਾਣੇ ਇਕੱਠੇ ਕਰਨ ਦਾ।
ਪੂਰੇ ਦਿਮਾਗ ਖਰਾਬ ਆ ਓਏ।
ਹੌਲੀ ਬੋਲ ਪਾ।
ਬੋਲੀ ਜਾਨਾਗਾ ਤੂੰ, ਪਹਿਲਾਂ ਪ੍ਰਸ਼ਾਦਾ ਤਾਂ ਛਕ ਲੈ, ਫੇਰ ਕਰ ਲਈਂ ਗੱਲਾਂ ਹੈਂ।
ਸਰੂਪ, ਮੇਰਾ ਕਾਲਜਾ ਮੱਚਿਆ ਪਿਆ, ਤੈਨੂੰ ਨਹੀਂ ਪਤਾ ਇਹ ਗੱਲਾਂ ਦਾ।
ਚਟਣੀ ਘੱਟ ਖਾ, ਇਹ ਚ ਜ਼ਿਆਦਾ ਮਿਰਚਾਂ ਨੇ, ਕਾਲਜਾ ਤਾਂ ਮੱਚੂਗੀ।
ਮੈਂ ਤੈਨੂੰ ਕਿੰਨਾ ਕਿਹਾ, ਕੱਪੜੇ ਚੱਜ ਦੇ ਪਾ ਕੇ ਆ ਜਾਂਦਾ ਯਾਰ।
ਗਾਹਾਂ ਯਾਰ ਮੇਰਾ ਮੁੰਡਾ ਫੌਜ ਚੋਂ ਜੰਗ ਜਿੱਤ ਕੇ ਆ ਰਿਹਾ ਹੈ, ਵੀ ਸਨਮਾਨਿਤ ਕਰਾਂ ਉਹਨੂੰ। ਮੈਂ ਤਾਂ ਇਹ ਕਹਿਣਾ ਉੱਥੇ ਜਹਾਜ਼ ਉੱਤਰਦੇ ਢਾਲੂ ਲਾ ਲਾ ਕੇ ਚਪੇੜੇ ਨਾ ਕਿ ਫੇਰ ਲੈ ਕੇ ਆਇਓ।
ਉਹਨੇ ਮੈਂ ਤਾਂ ਤੈਨੂੰ ਪਹਿਲੇ ਦਿਨ ਤੋਂ ਕਹਿੰਦਾ ਆਇਆ ਬਈ, ਮੁੰਡੇ ਦਾ ਆਪਦੇ ਦੇ ਰੱਸਾ ਪਾ, ਤੂੰ ਹੀ ਨਹੀਂ ਪਾਉਂਦਾ ਹੈਗਾ ਹੈਂ।
ਓ ਯਾਰ ਮੈਂ ਕੀ ਕਰਾਂ, ਇਹਦੀ ਮਾਂ ਨਹੀਂ ਟਿਕਦੀ।
ਐ ਜੀ ਸਾਡੇ ਵਾਲੀ ਔਲਾਦ ਆ ਜਿਹੜੀ ਸਾਡੇ ਪਿੱਛੇ ਨਹੀਂ ਲੱਗਦੀ ਹੈਗੀ, ਫਿਰਦੀ ਆ ਉਰੇ ਝਾਟਾ ਜਾ ਖੋਲੀ ਵੀ ਦੱਸ ਸੋਡੇ ਤਾਂ ਪਾੜੇ ਪਵਾਏ ਹੋਏ ਨੇਗੇ। ਉਹਨੇ ਚਟਣੀ ਕਿਵੇਂ ਲੱਗੀ ਹਰੀ ਓਏ?
ਭਾਈ ਆ ਤੂੰ ਠੀਕ ਐ ਕੁੜਤੀ ਸਲਵਾਰ ਦੀ ਪਾ ਲੈਂਦੀ ਭਾਈ, ਆਹ ਕੀ ਪਾਈ ਫਿਰਦੀ ਆਂ ਤੂੰ ਪਜਾਮਾ ਜਿਹਾ ਹੈ?
ਵਧੀਆ। ਘਰੇ ਬਣਾਉਂਦੇ ਨੇ ਆਪ। ਆਪਣਾ ਪਰੌਂਠਾ ਅੱਧਾ ਕੁ ਖਾਈ।
ਨੂੰਹ ਧੀ ਮਾੜੀ ਲੱਗਦੀ ਉੱਥੇ ਹੁਣ ਜਾਵੇਂਗੇ, ਗੋਰੇ ਅੰਗਰੇਜ਼ ਦੇਖਣਗੇ ਤੈਨੂੰ ਆਏ ਹੁਣ।
ਮਾਸੜਾ, ਉੱਥੇ ਤਾਂ ਅੱਧੇ ਪਾ ਪਾ ਕੇ ਫਿਰਦੇ ਹੁੰਦੇ ਨੇ, ਤਾਂ ਫੇਰ ਵੀ ਪੂਰੇ ਪਾਏ ਨੇ।
ਕਿਉਂ ਯਾਰ, ਐਂ ਕਾਹਤੋਂ ਫਿਰਦੇ ਨੇ ਆ? ਮੈਂ ਅੱਜ ਮੇਰੇ ਮੁੰਡੇ ਤੋਂ ਪੱਗ ਬਣਾਈ ਹੈਗੀ, ਜੱਚਦੀ ਐ।
ਹਾਂ ਜੀ, ਠੰਡ ਜੀ ਮੰਨੀ ਜਾਂਦਾ ਚਾਚਾ।
ਉੱਤੇ ਕਾਹਨੂੰ ਠੰਡ।
ਹੈ?
ਉਹ ਤਾਂ ਕਿਸੇ ਪਾਰਟੀ ਨੂੰ ਆਪਾਂ ਸਮਰਥਨ ਦਿੰਦੇ ਨਹੀਂ, ਤਾਂ ਹੀ ਕਾਲੀ ਪੱਗ ਬੰਨ੍ਹ ਲਈ, ਵਿੱਚੋਂ ਤਾਂ ਆਪਾਂ ਝਾੜੂ ਵਾਲੇ ਆ।
ਹੋ ਗਈ ਗੱਲਬਾਤ?
ਮਜਾਲ ਆ ਤੇਰਾ ਟੌਲ ਲੱਗ ਜੇ, ਸਾਰੇ ਟੌਲ ਫਰੀ ਨੇ ਆਪਣੇ।
ਅੱਛਾ ਟੌ ਅੱਛਾ।
ਹਾਂ, ਲੋੜ ਹੀ ਨਹੀਂ ਕਾਰਡ ਦਿਖਾਉਣ ਦੀ, ਐਂ ਕਰ ਦਿੰਦੇ ਆ, ਕਹਿੰਦੇ ਲੰਘ ਜਾਓ, ਲੰਘਾ ਦਿੰਦੇ ਨੇ।
ਤਾਂ ਹੀ ਨਹੀਂ ਪਤਾ ਭਾਈ ਕਾਰਾਂ ਰੋਕੀਆਂ, ਆਪਣੀ ਲਾਈਨ 'ਚ ਲਾਈ ਨਹੀਂ ਤਾਂ ਹੀ ਕਾਰ।
ਚਾਚੇ ਦੀ ਤਾਂ ਚੜਾਈ ਹੈ ਪੂਰੀ।
ਹੂੰ।
ਕਰਾ ਭੱਠਲ ਮੈਨੂੰ ਜਦ ਫੜਨ ਲੱਗ ਗਈ 12 ਵਜੇ, ਕਹਿੰਦੀ ਹਰੀ ਚਟਣੀ ਖਾਣੀ ਆ।
ਹੂੰ।
ਸੌਰੇ ਦਿਨ ਮੈਂ ਇੱਥੇ ਲੈ ਕੇ ਆਇਆ। ਚਟਣੀ ਬਾਹਲੀ ਮਸ਼ਹੂਰ ਆ ਇਹਨਾਂ ਦੀ ਹਰੀ। ਹੋਰ ਲੈਣੀ ਆ ਭੋਲੇ ਰੋਟੀ ਹੋਏ ਕਹਾਂ ਹੈ?
ਉੱਥੇ ਗੱਲ ਹੋ ਗਈ ਗਾਂ? ਗਾਂ ਗੱਲ ਹੋ ਗਈ।
ਗਾਹਾਂ ਤੁਸੀਂ ਜਮਾ ਫਿਕਰ ਨਾ ਕਰੋ, ਤਿੰਨ ਵਾਰ ਫੋਨ ਕਰ ਲਿਆ ਮੈਨੂੰ ਹੈ।
ਉਹ ਭਾਈ ਜਵਾਕੋ, ਰੋਟੀਆਂ ਲੈ ਭਾਈ ਹੋਰ ਆ।
ਹਾਂ,
ਤੱਤੀਆਂ ਤੱਤੀਆਂ ਲੈ ਆਓ, ਜਾੜ ਦੁਖੀ ਜਾਂਦੀ ਆ ਮੇਰੀ।
ਅੱਛਾ ਚਾਚਾ, ਫਿਰ ਕਰਤਾ ਫੋਨ ਹੈਂ?
ਉਹ ਤਾਂ ਕਹਿੰਦੇ ਜਦੋਂ ਮਰਜ਼ੀ ਆ ਜਾਓ, ਆਪਣੇ ਤੋਂ ਬੰਦੇ ਭਰਦੇ ਨਹੀਂ ਹੈਗੇ।
ਤੁਸੀਂ ਮੈਨੂੰ ਐ ਨਹੀਂ ਸਮਝ ਆਉਂਦੀ, ਉੱਥੇ ਭੈਣ ਦਾ ਏਡੇ ਮੁਲਕ ਦੇ ਵਿੱਚ ਭਾਲੋਗੇ ਕਿਵੇਂ ਬੰਦੇ ਨੂੰ?
ਪੱਲ ਨੂੰ ਕੀ ਹੈ, ਆਪਣੀ ਪਾਰਟੀ ਦੇ ਤਾਂ ਬੰਦੇ ਥਾਂ ਥਾਂ ਤੇ ਬੈਠੇ ਨੇ। ਉਹ ਤਾਂ ਕਹਿੰਦੇ ਤਾਏ ਛੇਤੀ ਆਇਆ, ਭਤੀਜਾ ਗਾ ਮੇਰਾ।
ਅੱਛਾ।
ਕਹਿੰਦਾ ਤਾਏ ਛੇਤੀ ਆ, ਮੈਂ ਤਾਂ ਬੰਦੇ ਬੁਲਾ ਰੱਖੇ ਨੇ, ਨਾਲ ਤਾਂ ਸਰੋਪਾ ਪਾਉਣਗੇ ਮੈਨੂੰ ਹੈ, ਨਾਲੇ ਆਪਣੀ ਔਰ ਜਦੋਂ ਗਿਆ ਦੀ ਸੇਵਾ ਪਾਣੀ ਵਧੀਆ ਕਰਨਗੇ।
ਹਾਂ। ਲੈ
ਪਰ ਪੂਰੇ ਆਇਆ ਜਦੋਂ ਮੁੰਡਾ ਆ ਗਿਆ ਹੈ ਪੂਰੇ, ਜਦੋਂ ਮੁੰਡਾ ਆ ਗਿਆ ਬੱਕਰੇ ਵਾਂਗੂ ਢਾਲੀ ਬਈ।
ਖਾ ਲਾ ਪੁੱਤ ਬਣ ਕੇ। ਇੱਕ ਹੋਰ ਕਾ ਚੋਬਰ ਬਣ ਕੇ ਹੈ। ਮੈਂ ਤਾਂ ਇਹ ਕਹਿਣਾ ਜਿੱਥੇ ਮਿਲ ਗਿਆ ਮੇਰੇ ਸਾਲੇ ਜੁੱਤੀ ਲਈ ਕੱਢ ਕੁੱਟਦੀ ਲਈ, ਤੈਨੂੰ ਕੋਈ ਨਹੀਂ ਕੁਛ ਕਹਿੰਦਾ, ਤੈਨੂੰ ਖੁੱਲੀ ਛੁੱਟੀ ਹੈ, ਖੁੱਲੀ ਛੁੱਟੀ ਹੈ ਤੈਨੂੰ।
ਹਾਂ, ਪਹਿਲਾਂ ਮਗਾਊਂਗਾ ਮਾਫੀ, ਪਹਿਲਾਂ ਮਾਫੀ ਮਗਾਊ ਹੈ। ਹਾਂ, ਹੋਰ ਲੈਣੇ ਨੇ ਓਏ, ਆ ਨਾਨ ਜੇ ਵਧੀਆ ਨੇ।
ਬਸ
ਬਸ ਰਹਿਣ ਦੇ, ਖਵਾਏ ਹੋਏ ਨੇ ਤਾਂ ਮੂਲੀ ਵਾਲੇ ਪਹਿਲੇ ਹੀ ਨਹੀਂ ਹਾਜ਼ਮ ਆਏ।
ਤੂੰ ਭਾਈ ਮੂੰਹ ਜਿਹਾ ਢਿੱਲਾ ਨਾ ਕਰ, ਕੋਈ ਗੱਲ ਨਹੀਂ, ਆਪ ਸਰੂਪ ਆਪ ਹੀ ਲਿਆਊ ਭਾਲ ਕੇ ਇੱਥੋਂ। ਤੈਨੂੰ ਭੇਜ ਤਾਂ ਦਿੱਤਾ ਨਾਲ, ਹੁਣ ਕਿਉਂ ਤੂੰ ਮੂੰਹ ਥੱਲੇ ਡਿੱਗੀ ਖੜੀ ਹੈ? ਹੈਂ,
ਕਿਉਂ ਫਿਕਰ ਕਰੀ ਜਾਂਦੇ ਹੋਗੇ ਹੈ?
ਐ ਕਿੱਥੇ ਭੱਜ ਲੂਗਾ ਉਹ?
ਲੈ ਭੱਜ ਲਿਆ।
ਹੈਂ,
ਹਾਂ
ਆਉਣ ਸਾਰਾ ਐ ਕਰੀ ਭਾਈ, ਸਪੋਰਟ ਜਾਂ ਚੱਕ ਕੇ ਉਹਦਾ ਅੱਗ ਚ ਮਾਰੀ, ਜਿਹੜਾ ਮੇਰੇ ਸਾਲ ਦਾ ਮੁੜ ਕੇ ਜਾਵੀ ਨਾ ਕਿਤੇ, ਚੁੱਲ੍ਹੇ 'ਚ ਮਾਰੀ ਚੱਕ ਕੇ। ਚੰਗਾ ਤੂੰ ਚੱਲ, ਮੈਂ ਪੈਸੇ ਦੇ ਕੇ ਆਉਣਾ।
ਲੈ ਤੂੰ ਕਿਉਂ ਦੇਂਗਾ? ਪੂਰੇ ਬੌਲਾ ਹੋਇਆ ਤੂੰ ਹੈਂ?
ਕਮਾਲ ਹੋ ਗਈ ਯਾਰ, ਮੈਂ
ਕਿਉਂ ਬੌਲੀਆਂ ਨਹੀਂ ਮਾਰਦੇ ਹੁੰਦੇ? ਤੂੰ ਬਾਈ ਜਾ, ਖੜ ਜਾ।
ਹੱਦ ਹੋ ਗਈ।
ਕਾਏ ਪੈਸੇ ਹੋ ਗਏ ਭਾਈ?
ਲਈ ਨਾ ਬਈ ਪੈਸੇ ਮੈਂ ਦਿੰਨਾ।
ਹੈਂ? ਨਹੀਂ ਨਹੀਂ, ਦੱਸ ਕਾਏ ਪੈਸੇ ਹੋ ਗਏ?
ਬਸ ਜੀ ਬਸ, ਨਹੀਂ ਨਹੀਂ ਜਥੇਦਾਰ, ਕੋਈ ਹੋਰ ਸੇਵਾ ਦੱਸੋ ਵੀ।
ਹੈਂ? ਦੇਖ ਲੈ, ਦੱਸ ਦੇ, ਬਿੱਲ ਬਣਾ ਦੇ।
ਨਹੀਂ ਨਹੀਂ, ਹੋਰ ਸੇਵਾ ਦੱਸੋ ਵੀ ਬਸ, ਕੋਈ ਗੱਲ ਨਹੀਂ, ਗੇੜਾ ਮਾਰਦੇ ਰਿਹਾ ਕਰੋ ਤੁਸੀਂ।
ਲੈ ਦੇਖ ਲੈ, ਮੈਂ ਤਾਂ ਰੋਜ਼ ਆਉਣਾ ਪੂਰੇ ਉਰੇ, ਆਪਣੇ ਤੋਂ ਕਿੱਥੋਂ ਲੈ ਲੈਣਗੇ ਪੈਸੇ? ਦੇਖ ਲੈ ਜੇ, ਲੈ ਤੇਰੇ ਸਾਹਮਣੇ ਕਹਿੰਦਾ ਗਾ, ਬਬਲਾ ਹੋਇਆ ਤੂੰ, ਪੈਸੇ ਦਿੰਦਾ ਤੀਗਾ।
ਨਹੀਂ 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 ਜਥੇਦਾਰ ਜੀ, ਕੋਈ ਗੱਲ ਨਹੀਂ।
ਆ ਸੌ ਪਕਾ ਲੈ ਲੈ।
ਹੋਰ ਸੇਵਾ ਪਾਣੀ ਦੱਸੋ ਕੋਈ।
ਨਾ ਨਾ, ਬਸ ਬਸ। ਕਹਿ
ਮੈਂ ਕਹਿਣਾ ਖਰਚਾ ਖਰਚਾ ਜਿਹਾ ਲੈ ਲੈ ਜੀ।
ਹੋਰ ਟਾਈਮ ਕਰ। ਨਹੀਂ ਨਹੀਂ, ਬਸ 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 ਜਥੇਦਾਰ ਜੀ,
ਹੈ
ਕਿਆ ਬੌਲਾ ਹੋਇਆ ਪੂਰੇ।
ਕੋਈ ਗੱਲ ਨਹੀਂ, ਗੇੜਾ ਮਾਰਦੇ ਰਿਹਾ ਕਰੋ, ਕੋਈ ਗੱਲ ਨਹੀਂ।
ਕੇਜਰੀਵਾਲ ਤੇ ਅਸੀਂ ਰੋਜ਼ ਤਾਂ ਉਰੇ ਆਉਣੇ ਆ। ਹੈਂ, ਆ ਲੈ ਸੌ ਪਕਾ ਲੈ। ਹਾਂ ਚੱਲ ਚੰਗਾ ਮੁੰਡਿਆ, ਬਸ ਬਸ ਆਵਾਂਗੇ।
ਹੋਰ ਸੇਵਾ ਪਾਣੀ ਜੀ।
ਆ ਜਾ,
ਕੇਜਰੀਵਾਲ ਬਹੁਤ ਯਾਦ ਕਰਦਾ ਤੈਨੂੰ। ਹੋਰ ਕਹਿੰਦਾ ਰਸ ਮਲਾਈ ਖਾ ਕੇ ਆਉਣੀ ਆ।
ਆ ਖਾ ਲਾ ਭਾਈ,
ਆ ਜੀ।
ਖਾ ਲੈ।
ਕੇਜਰੀਵਾਲ ਰਸ ਮਲਾਈ ਖਾਂਦਾ ਉਰੇ।
ਕੀ ਕਹਿੰਦਾ? ਲਈ ਨਹੀਂ ਕੁਛ?
ਮੇਰੇ ਹਾਜ਼ਮੇ ਨਹੀਂ ਆਉਣੀ ਇਹ।
ਨਾ ਐ ਕਿਵੇਂ ਲੈਣਗੇ? ਕੇਜਰੀਵਾਲ ਆਪਣਾ ਰਸ ਮਲਾਈ ਖਾ ਕੇ ਜਾਂਦਾ।
ਹੈ ਹਾਂ
ਕੇਜਰੀਵਾਲ ਜਿੰਨੀ ਵਾਰ ਉਰੇ ਆਏਗੇ, ਮੈਂ ਤਾਂ ਐ ਕਹਿੰਦੇ ਨੇ ਜਥੇਦਾਰ ਜੀ ਨਾ ਤੁਹਾਡੇ ਤੋਂ 1 ਰੁਪਿਆ ਨਹੀਂ ਲੈਣਾ।
ਜਿਹੜਾ ਢਾਬੇ ਦਾ ਮਾਲਕ ਹੈ ਮਾਸੜਾ,
ਹਾਂ
ਕੇਜਰੀਵਾਲ ਰਸ ਮਲਾਈ ਖਾਂਦਾ ਉਰੇ।
ਆਹ ਬਿੱਟੂ ਕਿੱਟੂ ਢਾਬੇ ਦਾ ਮਾਲਕ ਹੈ ਨਾ, ਚਾਚਾ ਇਹਨੂੰ ਜਾਣਦਾ ਵਧੀਆ, ਉਹ ਇੱਜ਼ਤ ਬਹੁਤ ਜ਼ਿਆਦਾ ਕਰਦੇ ਨੇ, ਜਿਹੜਾ ਖਾਣਾ ਪੀਣਾ ਹੈ ਉਹ
ਹਾਂ, ਅੱਛਾ,
ਕਈ ਵਾਰ ਤਾਂ ਆਪਣੇ ਪਿੰਡ ਆਇਆ।
ਤਾਂ ਵੱਖਰਾ।
ਬੱਲੇ ਬੱਲੇ ਬੱਲੇ, ਜਾਗਰ ਦਾ ਮੁੰਡਾ ਨਿਗਾ ਤੂੰ।
ਹੋਰ ਕਿਵੇਂ ਦਾ ਆ? ਹਾਂ, ਹੋਰ ਕਿਵੇਂ, ਠੀਕ ਹੈ?
ਸ਼ਾਬਾਸ਼, ਵਧੀਆ ਵਧੀਆ। ਤੂੰ ਕਿਵੇਂ ਤੁਰਿਆ ਫਿਰਦਾ ਇੱਧਰ?
ਬਸ ਇਹ ਬਿੱਟੂ ਕਿੱਟੂ ਵਾਲੇ ਇੱਜ਼ਤ ਵਧੀਆ ਕਰਦੇ ਨੇ, ਮੈਂ ਦਿੱਲੀ ਚੱਲਿਆ ਦੀ।
ਅੱਛਾ, ਉਰੇ ਪ੍ਰਸ਼ਾਦਾ ਪਾਣੀ ਛਕਦਾ ਉਹਨਾਂ ਉਰੇ?
ਹੋਰ ਉਰੇ ਸਕਦੇ ਹੁੰਦੇ ਆ, ਵਧੀਆ ਇੱਜ਼ਤ ਕਰਦੇ ਨੇ ਇਹ ਆਪਣੀ।
ਖੈਰ ਪੋਲਾ ਦੀ ਰੋਟੀ ਪਾਣੀ ਪੋਲੀ ਇਹਨਾਂ ਦੀ, ਮੇਰੇ ਤਾਂ ਹਾਜ਼ਮੇ ਆ ਗਈ।
ਸਵਾਤੀ। ਬਹੁਤ ਵਧੀਆ ਗੱਲ ਆ, ਬਹੁਤ ਵਧੀਆ ਗੱਲ ਆ।
ਹੈ
ਉਰੇ ਖੜਿਆ ਕਰੋ ਜਦੋਂ ਆਉਣੇ ਹੁੰਦੇ ਹੋ।
ਕੋ ਕਿਹੜਾ ਆਉਣੇ ਹੋਣੇ ਨੇ ਭੈਣ ਦੇ ਖਸਮ ਨੇ, ਜਵਾਕ ਜਿਹਨੇ ਬਾਣੀ ਪਾ ਰੱਖਿਆ ਉਹ ਬੱਬੂ ਨੇ।
ਆਇਆ ਆਇਆ ਨਹੀਂ ਹਲੇ?
ਕਿੱਥੇ ਆਇਆ, ਕਿੱਥੇ ਮਰਿਆ ਹੋਣਾ। ਉਹਦਾ ਚਾਚਾ ਸਹੁਰਾ ਭੇਜਿਆ, ਇੱਕ ਨੂੰਹ ਭੇਜੀ ਐ।
ਫੇਰ ਹੁਣ?
ਮੈਂ ਕਿਹਾ ਲਿਓ ਮੇਰੇ ਸਾਲੇ ਨੂੰ ਕੁੱਟ ਕੇ ਲਿਓ ਉੱਥੋਂ।
ਅੱਛਾ ਅੱਛਾ, ਚੱਲ
ਹੋਰ ਨਾ ਤੈਨੂੰ ਪਤਾ ਮੇਰੇ ਤਾਂ ਜੀਰੀ ਆਈ ਪਈ ਐ, ਕਹਾ ਮੈਂ ਤਾਂ ਜੀਰੀ ਵੱਢਣੀ ਸੀ।
ਚੱਲ ਵੜ ਜੂ ਜੀਰੀ ਤਾਂ, ਜੀਰੀ ਤਾਂ ਵੜ ਜੂਗੀ।
ਹੈਂ, ਇਹ ਕਹਿੰਦੇ ਜਹਾਜ਼ ਚੜਾ ਕੇ ਆ ਸਾਨੂੰ।
ਚੱਲ ਵਧੀਆ ਵਧੀਆ, ਘੁੰਮ ਆਵੇਂਗਾ ਨਾਲੇ।
ਕਿਹੜਾ ਘੁੰਮ ਘਮਾਉਣਾ ਹੁੰਦਾ ਭਾਈ, ਤਾਂ ਪੈਸੇ ਵਾਲੇ ਬੰਦੇ ਦਾ ਹੁੰਦਾ, ਮੇਰੇ ਵਰਗੇ ਗਰੀਬ ਬੰਦੇ ਕਿਹੜਾ ਘੁੰਮ ਘਮਾਉਣਾ ਹੁੰਦਾ।
ਨਹੀਂ।
ਯਾਰ ਸੱਤੀ, ਹੁਣ ਤੂੰ ਮੇਰਾ ਦਿਮਾਗ ਖਾਣ ਲੱਗ ਜਾ ਯਾਰ। ਉੱਥੇ ਸਾਲਾ ਮਾਸੜ ਨੂੰ ਮਸਾ ਚਾੜਿਆ, ਉਹ ਵਿਚਰ ਕੇ ਬਹਿ ਗਿਆ ਜਵਾਕਾਂ ਵਾਂਗੂ।
ਉਹ ਮੈਂ ਆਪਦਾ ਵੀ ਕਰ ਲੂੰਗਾ, ਮੈਂ ਕਰ ਲੂੰਗਾ ਆਪਦਾ, ਤੂੰ ਕਿਉਂ ਟੈਨਸ਼ਨ ਲਈ ਜਾਂਦੀ ਹੈ ਬਿਨਾਂ ਗੱਲ ਤੋਂ? ਜੇ ਯਾਰ ਚਾਰ ਪੈਸੇ ਉਹਨਾਂ ਨੂੰ ਦਿੱਤੇ ਫਿਰ ਕੀ ਹੋ ਗਿਆ ਯਾਰ, ਉਹ ਮੇਰੀ ਕੁਛ ਲੱਗਦੀ ਨਹੀਂ।
ਗੱਡੀ ਤਾਂ ਲੰਘ ਗਈ ਮੈਨੂੰ ਲੱਗਦਾ।
ਓਏ ਉਹਨੂੰ ਵੀ ਤਾਂ ਵਾਪਸ ਲੈ ਕੇ ਆਉਣਾ। ਕੋਈ ਨਾ, ਮੈਂ ਆਪੇ ਕਰ ਲੂੰਗਾ ਹੀਲਾ, ਮੈਂ ਵੀ ਆ ਜਾਊਂਗਾ, ਤੂੰ ਫਿਕਰ ਨਾ ਕਰ ਮੇਰੀ, ਤੂੰ ਆਪਦਾ ਕੰਮ 'ਚ ਧਿਆਨ ਦੇ, ਹੋਰੇ ਪਾਸੇ ਦਿਮਾਗ ਚਲਾਈ ਜਾਂਦੀ ਹੁੰਦੀ ਆਪਦਾ।
ਆ ਨਹੀਂ ਬੈਠਾ ਇਹ। ਆ ਗਿਆ ਵੀਰੇ।
ਚੱਲ ਠੀਕ ਆ, ਮੈਂ ਚੱਲਦਾ। ਚੰਗਾ ਚੰਗਾ ਯਾਰ। ਉਹ ਯਾਰ ਮੈਂ ਘਰੇ ਜਾ ਕੇ ਕਰ ਲੂੰਗਾ, ਤੈਨੂੰ ਕਹਿਤਾ ਨਾ ਮੈਂ। ਆਹੋ ਚੰਗਾ, ਤੂੰ ਨਾ ਕਰੀ, ਮੈਂ ਆਪੇ ਕਰ ਲੂੰਗਾ। ਚੰਗਾ।
ਕੀ ਗੱਲ ਹੋ ਗਈ ਬਈ?
ਹੋਰ ਹਰਮਨ ਕੀ ਹਾਲ ਆ? ਉਹ ਕੁਛ ਨਹੀਂ ਯਾਰ,
ਸੱਚ ਨਾਨਾ ਕਿੱਥੇ ਨਾਲੇ?
ਆ ਤੈਨੂੰ ਦੱਸਦਾ, ਤੂੰ ਚੱਲ ਕਰਾਂ।
ਕੀ ਗੱਲ ਹੋ ਗਈ, ਇਹਦੇ ਨਾਲ ਲੜੀ ਜਾਂਦਾ ਸੀ?
ਕਾਹਨੂੰ ਯਾਰ, ਮੇਰੇ ਘਰ ਵਾਲੀ ਤੀ ਯਾਰ, ਉਹੀ ਜਨਾਨੀ ਵਾਲੀਆਂ ਗੱਲਾਂ।
ਕੀ ਹੋ ਗਿਆ? ਹਾਂ,
ਕਹਿੰਦੀ ਆਖੇ ਉਹਨਾਂ ਤੇ ਪੈਸੇ ਲਾ ਤੇ, ਕਹਿੰਦੀ ਪੈਸੇ ਲਾ ਕੇ ਮੇਰੇ ਕੋਲ ਕੈਨੇਡਾ ਆ ਜਾਂਦਾ।
ਉਧਰ ਵੀ ਪਤਾ ਲੱਗ ਗਿਆ।
ਓਏ ਮੈਂ ਨਹੀਂ ਦੱਸਦਾ, ਦਿਮਾਗ ਖਰਾਬ ਤੀ ਮੇਰਾ।
ਅੱਛਾ, ਨਾਲੇ ਨਾਨਾ ਕਿੱਥੇ ਐ? ਕੱਲੇ ਹੀ ਆ ਗਿਆ ਬਈ?
ਨਾਨਾ ਵੀ ਤੇਰਾ ਨਾਲੇ ਭੇਜਤਾ, ਉਹਦਾ ਵੀਜ਼ਾ ਲਵਾਇਆ ਤੀ, ਉਹ ਮਾਸੜ ਦਾ ਵੀਜ਼ਾ ਲਵਾਇਆ ਤੀ, ਉਹਨੂੰ ਅਸੀਂ ਜਾਣ ਕੇ ਨਹੀਂ ਦੱਸਿਆ ਵੀ ਜੇ ਉਹਨੂੰ ਉਰੇ ਦੱਸ ਕੇ ਲੈ ਜਾਵਾਂਗੇ, ਉਹ ਤੈਨੂੰ ਪਤਾ ਹੀ ਆ ਉਹਦਾ ਫਿਰ ਕਲੇਸ਼ ਕਰਦਾ।
ਹੈਂ? ਫਿਰ ਨਾਨੀ?
ਉਹ ਨਾਨੀ ਨੂੰ ਮੈਂ ਆਪੇ ਸਾਂਭ ਲੂੰ, ਮੈਂ ਸਾਰਿਆਂ ਨੂੰ ਦੱਸ ਦੂੰ, ਤੂੰ ਫਿਕਰ ਨਾ ਕਰ, ਆਪਾਂ ਘਰੇ ਚੱਲਦੇ ਆਂ। ਉਹ ਉੱਥੇ ਉਹਨੇ ਕੀ ਜਲੂਸ ਕੱਢਿਆ ਮੇਰੇ ਯਾਰ, ਪੁੱਛਣਾ।
ਅੱਛਾ, ਦੱਸਿਆ ਨਹੀਂ ਹੈ ਉਰੇ। ਕੀ ਹੋ ਗਿਆ?
ਮੈਂ ਹੱਥ ਬੰਨ ਗਿਆ ਵੀ ਅੱਗੇ ਤੋਂ ਇਹਨਾਂ ਨਾਲ ਮੈਂ ਏਅਰਪੋਰਟ 'ਚ ਨਹੀਂ ਆਉਂਦਾ। ਸਹੁੰ ਲੱਗਾ ਐਡਾ ਜਲੂਸ ਕੱਢਿਆ, ਛੱਡ ਦੇ ਗੱਲਾਂ।
ਹੂੰ।
ਉਹ ਜਿੱਥੇ ਬੈਗ ਰੱਖਦੇ ਹੁੰਦੇ ਆਪਾਂ, ਬੈਗ ਦੇ ਵਿੱਚ ਬਹਿ ਗਿਆ ਉਹਦੇ। ਹਾਂ, ਧੱਕੇ ਨਾਲ ਫੜ ਕੇ ਉਹ ਉਠਾ ਲਿਆ, ਪੁਲਿਸ ਵਾਲੇ ਦਾ ਉਹ ਫੜ ਲਿਆ ਡੰਡਾ ਜਿਹਾ ਜਿਹਦੇ ਨਾਲ ਉਹ ਚੈੱਕ ਕਰਦਾ ਹੁੰਦਾ, ਆਪੇ ਲੱਗ ਗਿਆ ਕਰਨ, ਕਹਿੰਦਾ ਮੈਂ ਕਰੂੰਗਾ ਲੈ।
ਅੱਛਾ, ਉਹ ਤਾਂ ਹੀ ਕਰਦੇ ਨੇ, ਇਹਨਾਂ ਨੂੰ ਕੀ ਪਤਾ ਹੈ। ਆ ਜਾ, ਆ ਜਾ, ਮੋਟਰਸਾਈਕਲ ਤੇ ਆ ਜਾ।
ਉਹੀ ਜਲੂਸ ਕੱਢ ਕੇ ਰੱਖਤਾ ਮੇਰਾ ਸਾਲਾ।
ਉਹ ਤਾਂ ਉਹੀ ਗੱਲਾਂ ਕਰਦੇ ਨੇ ਨਾ ਫਿਰ।
ਪੱਗ ਲੈ ਕੇ ਇਹਦੇ ਨਾਲ ਮੈਂ ਪੱਗ ਬੰਨ ਲਾ, ਪੈਰਾਂ 'ਚ ਡਿੱਗਣ ਤੱਕ ਗਿਆ, ਪੱਗ ਨਹੀਂ ਬੰਨੀ, ਕਹਿੰਦਾ ਮੈਂ ਤਾਂ ਇਹੀ ਪਰਨੇ 'ਚ ਹੀ ਜਾਊਂਗਾ।
ਹਾਂ, ਫਿਰ ਉਧਰ ਮੈਂ ਗੱਡੀ ਵਾਪਸ ਲੈ ਕੇ ਨਹੀਂ ਆਏ?
ਗੱਡੀ ਤਾਂ ਉੱਧਰ ਹੀ ਲੈ ਗਿਆ ਤੀ, ਉੱਥੇ ਤੱਕ ਹੀ ਕਰਵਾਈ ਤੀ ਮੈਂ।
ਅੱਛਾ।
ਫਿਰ ਹੁਣ ਵਾਪਸ ਤਾਂ ਮੈਂ ਇਕੱਲੇ ਨੇ ਆਉਣਾ ਤੀ ਯਾਰ, ਹੁਣ ਇੰਨਾ ਖਰਚਾ ਕਾਹਦੇ ਵਾਸਤੇ?
ਹੂੰ।
ਲੈ ਭਾਈ, ਮੈਂ ਚੱਕ ਲੈਂਦਾ।
ਕੋਈ ਨਾ ਪਾਪਾ ਜੀ, ਤੁਸੀਂ ਚਲੋ।
ਹਾਂ ਹਾਂ ਹਾਂ, ਇਹ ਭਾਈ ਲੜਕੀ।
ਕੁੜੀ ਹੈ ਜੀ, ਆਪਣੀ ਬੇਟੀ ਹੈ।
ਅੱਛਾ, ਬੱਲੇ ਬੱਲੇ
ਆਹ ਬੇਟਾ ਹੈ।
ਅੱਛਾ,
ਬੱਲੇ, ਦੇਖ ਲੈ ਹੈ
ਸਤਿ ਸ਼੍ਰੀ ਅਕਾਲ।
ਐਡੀ ਹੋ ਗਈ ਇਹ।
ਸਰੂਪ, ਨਿੱਕੀ ਜਿਹੀ ਹੁੰਦੀ ਸੀ ਜਦੋਂ
ਹਾਂ,
ਓਏ।
ਆਈ ਦੀ ਹੈ।
ਲੈ ਸਿਰ ਪਲੋਸਾ ਕੋਲੇ ਤੇਰਾ, ਖੜ ਜਾ, ਲੈ ਸਿਰ ਪਲੋ।
ਸਤਿ ਸ਼੍ਰੀ ਅਕਾਲ ਦਾਦਾ ਜੀ।
ਸਤਿ ਸ੍ਰੀ ਅਕਾਲ, ਠੀਕ ਆ ਪੁੱਤ?
ਆ ਮੁੰਡਾ। ਹਾਂ ਹਾਂ ਹਾਂ,
ਹਾਂਜੀ।
ਮਾਸੜ ਜੀ, ਮੁੰਡਾ ਮੇਰਾ।
ਆ ਜਾ ਭਾਈ, ਆ
ਲੈ
ਹੋਰ ਠੀਕ ਹੋ?
ਜਾ।
ਓਏ
ਹਾਂਜੀ ਵਧੀਆ, ਤੁਸੀਂ ਦੱਸੋ?
ਓਪਰਾ ਕਰਦਾ ਹੈ।
ਅੱਛਾ।
ਚੱਲ ਭਾਈ, ਦੇਖ ਲੈ ਸਰੂਪ,
ਹਾਂ,
ਆ ਜਾ।
ਆਪਣਾ ਸੱਭਿਆਚਾਰ ਜੀ ਸਾਹਮਣੇ ਕੁੜੀਆਂ ਦੇਖ ਲੈ ਸਲਵਾਰ ਸੂਟ ਪਾਈ ਫਿਰਦੀ ਹੈ।
ਹੋਰ ਹੋਰ
ਆ ਤੇ ਭਾਈ,
ਪਾਪਾ ਜੀ,
ਓਏ,
ਆ ਜਾ ਚਾਚੇ, ਆ।
ਹਾਂ
ਕੀ ਹਾਲ ਹੈ?
ਆਪਾਂ ਐਡੇ ਵੱਡੇ ਮੁਲਕ 'ਚ ਕਿਵੇਂ ਲੱਭਾਂਗੇ
ਹੋਰ ਚਾਚਾ, ਸਫ਼ਰ ਵਧੀਆ ਰਿਹਾ?
ਹਾਂ ਠੀਕ ਆ ਬਸ।
ਬੱਬੂ ਨੂੰ?
ਲੱਭ ਲਾਂਗੇ ਭਾਈ, ਐਡੀ ਕੀ ਗੱਲ ਆ, ਉਹਨੂੰ ਕੀ ਗੱਲ ਹੈ, ਭਾਲ ਲਾਂਗੇ ਬਥੇਰਾ।
ਸਾਫਰ ਨੇ ਤਾਂ ਭੰਨ ਤੇ
ਕੋਈ ਨਾ ਭਾਈ, ਕੋਈ ਨਾ, ਆਪੇ ਚੱਕ ਲਾਂਗੇ।
ਮੈਨੂੰ ਫੜਾ ਦਿਓ ਜੀ।
ਆਪੇ ਚੱਕ ਲਾਂਗੇ ਬੁੱਗੇ।
ਆ ਜਾ।
ਪਾਪਾ ਜੀ, ਆਪਾਂ ਐਡੇ ਵੱਡੇ ਮੁਲਕ 'ਚ ਕਿਵੇਂ ਲੱਭਾਂਗੇ ਬੱਬੂ ਨੂੰ?
ਹਾਂ ਭਾਈ, ਭਾਲ ਲਾਂਗੇ ਭਾਈ, ਭਾਲ ਨੂੰ ਕਿੱਡੀ ਕੀ ਗੱਲ ਆ, ਜਿੰਨੇ ਗੁਰਦੁਆਰੇ ਸਾਰੇ ਹਰ ਚ ਬੁਲਾ ਲਾਂਗੇ ਹੈ। ਆਪਣਾ ਪੰਜਾਬੀਆਂ ਨਾਲ ਤਾਂ ਭਰਿਆ ਪਿਆ, ਦੇਖ ਕਿੱਡੇ ਕਿੱਡੇ ਪੱਗਾਂ ਦੇ ਸਰਦਾਰ ਤੁਰੇ ਫਿਰਦੇ ਨੇ, ਐ ਨਹੀਂ ਲੋਕਾਂ ਦਿੰਦੇ ਕੰਜਰ ਨੂੰ ਉਹਨੂੰ। ਚੱਲ ਤੂੰ ਕਿਉਂ ਫਿਕਰ ਕਰੀ ਜਾਨੀ ਐ?
ਤਾਂ ਯਾਰ ਮਾਂਜ ਤੇ ਸਾਫਰ ਨੇ।
ਹੋਰ ਚਾਚਾ, ਜਾ ਜਾ ਕਾਹਦਾ।
ਆ ਜਾ, ਆ ਜਾਓ ਭਾਈ।
ਇੱਕ ਤਾਂ ਟੂਟੀ ਨਹੀਂ ਉੱਥੇ, ਪੌਣੇ ਜੇ ਦੇ ਰੱਖੇ ਨੇ ਨਾ ਤਾਂ ਉਹਨਾਂ ਦਾ ਭੇਤ
ਮੰਮੀ ਠੀਕ ਆ?
ਹਾਂਜੀ ਮੰਮਾ ਵਧੀਆ।
ਆਵੇ। ਪਹਿਲਾਂ ਪਹਿਲਾਂ ਮੈਂ ਪਰੌਂਠੀ ਰੱਖ ਲਈ ਉਹ ਚ, ਬਾਅਦ ਚੋਂ ਪਤਾ ਲੱਗਾ ਤੇ ਕਹਿੰਦਾ ਪੂੰਝੜ ਪਾਂਜਣ ਵਾਲਾ ਹੈ ਆ ਗਿਆ।
ਇਹਦਾ ਵਧੀਆ ਮੌਜ ਆ, ਟਾਇਰ ਜੇ ਲੱਗੇ ਨੇ।
ਹੋਰ
ਲੈ ਭਾਈ, ਇੱਥੇ ਲਾ ਦੇ ਗੱਡੀ।
ਜਗ੍ਹਾ ਤਾਂ ਵਧੀਆ ਖੁੱਲੀ ਭਰ ਕੀ ਆ।
ਆਸੀ ਘਰ ਹੋ, ਠੀਕ ਆ ਭਾਈ, ਰਾਜੀ ਹੈ?
ਭਾਈ। ਬਹੂ ਹੈ ਜੱਸੀ ਦੀ ਜਿਉਂਦੀ ਹੈ ਭਾਈ।
ਸਤਿ ਸ਼੍ਰੀ ਅਕਾਲ।
ਠੀਕ ਆ ਭਾਈ।
ਠੀਕ ਹੈ।
ਹੈ ਪੂਰੇ,
ਕੋਈ ਲੱਭ ਲਾਂਗੇ, ਟੈਨਸ਼ਨ ਨਾ ਲੈ, ਲੱਭ ਲਾਂ।
ਕੋਈ ਨਾ, ਲੱਭ ਲਾਂਗੇ ਆਪਾਂ, ਮਿਲ ਜੂ।
ਹੈ ਪੂਰੇ।
ਠੀਕ ਠਾਕ ਹੈ ਸਾਰੇ?
ਦੇਖ ਲੈ ਜੱਸੀ,
ਹਾਂਜੀ, ਤੁਸੀਂ ਠੀਕ ਹੋ?
ਹਾਂ ਹਾਂ ਠੀਕ।
ਤੇਰਾ 2-3 ਵਾਰ ਵੀਜ਼ਾ ਰਿਜੈਕਟ ਜਾ ਹੋ ਗਿਆ ਸੀ।
ਸਫ਼ਰ ਵਧੀਆ ਹੋਇਆ?
ਹਾਂਜੀ।
ਹੈ ਭਾਈ ਜੋ ਭਾਈ, ਭਾਈ ਜੋ ਮੈਂ ਕਰੀ ਭੱਠਲ ਨਾਲ ਗੱਲ ਪੂਰੇ।
ਹਾਂ, ਬੈਠੋ ਤੁਸੀਂ। ਹਾਂ, ਟੈਨਸ਼ਨ ਲੱਭ ਲਾਂਗੇ।
ਭਾਈ ਤੱਤਾ ਜਿਹਾ ਪਾਣੀ ਕਰਕੇ ਦੇ ਦੇ, ਮੈਨੂੰ ਤਾਂ ਕੰਮਣੀ ਚੜ ਗਈ।
ਹਾਂ,
ਇਹਦਾ ਉਹ ਬਾਗ ਬਣਿਆ ਪਿਆ ਤਾਂ ਭਾਈ।
ਇੱਥੇ ਤਾਂ ਹੀ ਹੋ ਜਾਂਦਾ, ਬਹੁਤ ਠੰਡ ਹੈ।
ਹੋਰ
ਕਰ ਦਿੰਦੇ
ਕੋਸਾ ਜਾ ਕਰ ਲਿਓ ਭਾਈ। ਹਾਂ,
ਕੋਸਾ ਜਿਹਾ ਕਰਦੇ ਭਾਈ।
ਹੌਸਲਾ ਜਿਹਾ ਕਰਕੇ।
ਮੈਂ ਕਿਹਾ ਭੱਠਲ ਨਾਲ ਕਰੀ ਗੱਲ, ਮੈਂ ਕਿਹਾ ਐਂ ਕਰਕੇ, ਮੈਂ ਕਿਹਾ ਅੜ ਰਿਹਾ ਕੰਮ।
ਹੈਂ ਹੈਂ
ਕਹਿੰਦੀ ਫਿਕਰ ਨਾ ਕਰੋ, 7ਵੇਂ ਦਿਨ ਭੱਠਲ ਬੰਦਾ ਲੈ ਕੇ ਤੂਫਾਨ ਗੱਡੀ ਕਰਾ ਕੇ ਆਪ ਵੀਜ਼ਾ ਦੇ ਕੇ ਆਈ ਹੈ ਜੱਸੀ ਕੇ। ਜੱਸੀ ਨੂੰ ਕਿਉਂ ਜੱਸੀ?
ਆ ਲੜਕਾ ਜਿਹਦਾ
ਹਾਂ ਹਾਂ,
ਚਾਚੇ ਨੇ ਲਵਾਇਆ ਵੀਜ਼ਾ।
ਕਮਾਲ ਹੈ। ਐਂ ਹੁੰਦਾ ਭਾਈ, ਪਹੁੰਚ ਦਾ ਕੰਮ ਹੁੰਦਾ ਹੀ ਹੈ।
ਔਰ
ਮੈਂ ਤੈਨੂੰ ਐ ਕਹਿਣਾ ਸੀ, ਮੈਂ ਕਿਹਾ ਇੱਥੇ ਕਿਸੇ ਮੰਤਰੀ ਮੁੰਤਰੀ ਨਾਲ ਜਾਣ ਪਛਾਣ ਕੱਢ ਲੈ ਕੋਈ, ਆਪਾਂ ਨੂੰ ਕਈ ਵਾਰ ਬੱਬੂ ਕੰਜਰ ਦਾ ਭਾਲਣਾ ਪਊ ਨੂੰ।
ਤੂੰ ਟੈਨਸ਼ਨ ਨਾ ਲੈ, ਇੱਥੇ ਪਾਰਟੀ ਦੇ ਬੰਦੇ ਵਾਧੂ ਨੇ, ਕੰਧਾਂ 'ਚ ਵੱਜਦੇ ਫਿਰਦੇ ਨੇ, ਕਿਉਂ ਫਿਕਰ ਕਰਦਾ ਕਿ ਨਹੀਂ?
ਯਾਰ, ਇਹਨਾਂ ਨੂੰ ਚਾਹ ਪਾਣੀ ਲਿਆ ਤੂੰ, ਪਾਣੀ ਪੂਣੀ ਦੇ, ਜੂਸ ਜਾਸ ਪਲਾ, ਚਾਹ ਪਿਆ।
ਹਾਂ
ਚਾਹ ਪਾਣੀ ਦਾ ਕੋਈ ਗੱਲ ਨਹੀਂ। ਮੈਂ ਕਹਿਣਾ ਸਰੂਪ ਵੀ ਇੱਥੇ ਕੋਈ ਕਿਸੇ ਮੰਤਰੀ ਮੁੰਤਰੀ ਨਾਲ ਜਾਣ ਪਛਾਣ ਕੱਢ ਮਾੜੀ ਮੋਟੀ ਹੈ।
ਹਾਂ, ਕੋਈ ਨਾ ਟੈਨਸ਼ਨ ਨਾ ਲੈ, ਤਿੰਨੇ ਪਾਰਟੀ ਦੇ ਬੰਦੇ ਆਪਣੇ ਉਰੇ ਹੈਗੇ ਨੇ, ਤਿੰਨਾਂ ਨਾਲ ਜਾਣ ਪਛਾਣ ਹੈ।
ਆ ਲਓ ਚਾਚਾ ਜੀ ਪਾਣੀ ਗਰਮ ਜਿਹਾ ਲੈ ਕੇ ਆਂਦਾ, ਤੁਸੀਂ ਕਹਿੰਦੇ ਸੀ ਠੰਡ ਬਹੁਤ ਲੱਗ ਰਹੀ।
ਹਾਂ,
ਤੱਤਾ ਭਾਈ ਇਹ
ਹਾਂਜੀ, ਤੱਤਾ ਪਾਣੀ ਹੈ ਜੀ।
ਹੋਰ ਭਾਈ ਠੀਕ ਰਹਿਣੀ ਆ ਤੂੰ?
ਹਾਂ, ਠੀਕ ਰਹਿੰਦੇ ਆ ਚਾਚਾ ਜੀ, ਵਧੀਆ।
ਹਾਂ, ਉਧਰ ਆਪਣਾ ਸਾਰਾ ਲਾਣਾ ਬਾਣਾ ਠੀਕ ਹੈ?
ਸਾਰੇ ਠੀਕ ਨੇ ਚਾਚਾ ਜੀ।
ਚੱਲ ਵਧੀਆ। ਕੀ ਕਰਨ ਲੱਗ ਗਏ ਉਰੇ?
ਉਰੇ ਬਸ ਕੰਮ ਚੱਲੀ ਜਾਂਦੇ ਨੇ।
ਅੱਛਾ, ਚੱਲ ਵਧੀਆ ਵਧੀਆ ਵਧੀਆ।
ਹਾਂਜੀ, ਕਰੀ ਜਾਂਦੇ ਆ ਜਿਹੜੇ ਕੰਮ ਜੇ। ਹਾਂਜੀ, ਕੰਮ ਤੋਂ ਬਿਨਾਂ ਇੱਥੇ ਕੁਛ ਨਹੀਂ।
ਇਹ ਤਾਂ ਹੈ ਭਾਈ,
ਹਾਂ, ਕੰਮ ਕਰਨਾ ਹੀ ਪੈਣਾ
ਸਿਆਣੀ ਗੱਲ ਆ ਭਾਈ, ਸਿਆਣੀ ਗੱਲ ਆ।
ਕੰਮ ਤਾਂ ਕਰਨਾ
ਇੱਥੇ।
ਤੁਹਾਡੀ ਤਾਂ ਸਾਧੂ ਸੰਤਾਂ ਨੇ ਸੁਣ ਲਈ ਭਾਈ, ਤੁਸੀਂ ਤਾਂ ਸਾਧੂ ਸੰਤਾਂ ਕੋਲੇ ਬਾਹਲਾ ਜਾਂਦੇ ਸੀ।
ਉਹਨਾਂ ਨੇ ਤਾਰਤੀ।
ਹੋਰ ਆਹ ਦੇਖ ਲੈ, ਇੱਕ ਸਾਡੇ ਵਾਲਾ ਫੈਂਡਾ ਭਾਈ ਬਾਣੀ ਪਾ ਕੇ ਕੰਜਰ ਦੇ ਨੇ ਸਾਨੂੰ ਆਹ ਸਿਉਨੇ ਵਰਗੀ ਨੂੰਹਾਂ ਰੋਲ ਕੇ ਰੱਖਤੀ।
ਹੋਰ ਹਾਂ, ਉਹਨਾਂ ਦੀ ਤਾਂ ਸਾਨੂੰ ਵੀ ਟੈਨਸ਼ਨ ਬਹੁਤ ਹੋ ਜਾਂਦੀ ਹੈ, ਸੁਣਦੇ ਹੁੰਦੇ ਹਾਂ, ਬਹੁਤ ਜ਼ਿਆਦਾ ਟੈਨਸ਼ਨ ਹੈ ਸਾਨੂੰ।
ਕੀ ਕਰੀਏ ਭਾਈ, ਕੀ ਕਰੀਏ ਭਾਈ, ਹੁਣ ਮਾੜੀ ਲਾਤ ਜੰਪੀ। ਹੁਣ ਮੇਰੇ ਕਿਹੜਾ ਕੋਈ ਬਾਤ ਦੀ ਗੱਲ ਆ, ਮੇਰੇ ਕਿਹੜਾ ਐ ਵੀ ਘੋਲ ਕੇ ਮਨ ਚ ਪਾ ਦਾ ਉਹਦੇ ਹੈ। ਕੰਜਰ ਦੇ ਨੇ ਮੈਨੂੰ ਸੁੱਖ ਦੇਣਾ ਸੀ, ਦੁੱਖੇ ਦੇਈ ਜਾਂਦਾ।
ਹਾਂਜੀ, ਇਹ ਤਾਂ ਦੁੱਖ ਦੇਈ ਜਾਂਦਾ ਹੈ।
ਹੂੰ
ਤਾਂ ਹੀ ਤਾਂ ਕਹਿੰਦੇ ਔਲਾਦ ਦੇਵੇ ਚੱਜ ਦੀ ਹੋਵੇ।
ਉਹ ਹੋਰ ਭਾਈ, ਇਹਦੇ ਨਾਲ ਤਾਂ ਮੈਂ ਤਾਂ ਕਹਿਣਾ ਕੰਜਰ ਦਾ ਜੰਮਦੀ ਨਾ। ਮੇਰੇ ਤਾਂ ਤਿੰਨ ਧੀਆਂ ਦੀ, ਮੈਂ ਤਾਂ ਧੀਆਂ ਆ ਪਰ ਆ ਵਿਆਹ ਕੇ ਤੋੜ ਦਿੰਦਾ ਪਰਾਂ
ਇੱਕ ਹੋਰ ਹੋ ਜਾਂਦੀ, ਚਾਰ ਹੋ ਜਾਂਦੀਆਂ, ਵਿਆਹ ਕੇ ਤੋਰ ਦਿੰਦੇ, ਟੈਨਸ਼ਨ ਖਤਮ ਸੀ।
ਕਾਹਨੂੰ ਭਾਈ, ਆਪਦੇ ਵੀ ਥੋੜਾ ਜਿਹਾ ਮਾੜੇ ਹੁੰਦੇ ਹੈਗੇ।
ਹੂੰ।
ਤਾੜੀ ਕਹਿੰਦੀ ਦੋ ਹੱਥਾਂ ਨਾਲ ਹੀ ਵੱਜਦੀ। ਮੈਂ ਚੰਗਾ ਭਲਾ ਕੁੜੀ ਦਾ ਮੈਂ ਸਾਕ ਕਰਾਉਂਦਾ ਸੀ ਕੁੱਤਿਆਲ ਤੋਂ, ਚੰਗੇ ਭਲੇ ਮੁੰਡੇ ਨੂੰ 10 ਕਿੱਲੇ ਆਉਂਦੇ ਤੀ, ਸਰਕਾਰੀ ਨੌਕਰੀ ਚ ਤੀ।
ਪੂਰੇ। ਮੈਂ ਤਾਂ ਲਾਡਾਂ ਨਾਲ ਪਾਲਿਆ ਸੀ, ਮੈਨੂੰ ਤਾਂ
ਹੈ ਕਹਿੰਦੇ ਹੁੰਦੇ ਤੇ ਗੁੱਤ ਪਿੱਛੇ ਮੱਤ ਹੈ, ਮੈਂ ਦੇਖ ਲਈ।
ਵਗ ਜਾ ਭਾਈ ਤੂੰ ਅੰਦਰ ਬਹਿ ਜਾ, ਪਾਲਾ ਚੜਿਆ ਪਿਆ ਭਾਈ ਹੋਰ
ਪਾਲਾ ਚੜੇ ਪਏ, ਆ ਜਾ ਆਪਾਂ ਅੰਦਰ ਚੱਲਦੇ ਆਂ।
ਉਹਦੀ ਖੂਹ ਚ ਡੇਗਤੀ ਖੂਹ।
ਹਾਂ
ਇਹਦਾ ਸੌਰੀ ਕੰਮ ਹੁੰਦੀ ਹੈ, ਕੰਮ ਦੀ ਆਈ ਇਹਦਾ।
ਹਾਂ, ਗੁੱਤ ਪਿੱਛੇ ਮੱਤ ਹੁੰਦੀ ਇਹਨਾਂ ਦੀ, ਗੁੱਤ ਪਿੱਛੇ।
ਹੋਰ ਹੋ ਜਾਂਦਾ। ਚੱਲ ਫਿਕਰ ਨਾ ਕਰ, ਕੋਈ ਨਾ।
ਫਿਕਰ ਤਾਂ ਹੁੰਦੀ ਹੀ ਆ ਦੀਦੀ, ਐਡੇ ਵੱਡੇ ਬਗਾਨੇ ਮੁਲਕ 'ਚ ਨਾ ਅਸੀਂ ਕਿਸੇ ਨੂੰ ਜਾਣਦੇ ਹਾਂ, ਨਾ ਸਾਨੂੰ ਕੋਈ ਜਾਣਦਾ। ਕਿੱਥੇ ਭਾਲਾਂਗੇ ਅਸੀਂ ਬੱਬੂ ਨੂੰ? ਤਾਂ ਹੀ ਤਾਂ ਅਸੀਂ ਚਾਚੇ ਨੂੰ ਵੀ ਨਾਲ ਲੈ ਕੇ ਆਏ ਹਾਂ ਵੀ ਚੱਲ ਚਾਚੇ ਦੀ ਚਾਰ ਮੰਤਰੀਆਂ ਨਾਲ ਬਣਦੀ ਆ, ਵੀ ਕਿਤੇ ਹੈਲਪ ਮਿਲ ਜੂ ਚਾਚੇ ਤੋਂ।
ਸਵਾਹ ਬਣਦੀ ਐ ਚਾਚੇ ਦੀ ਸੋਡੇ ਦੀ। ਐਡਾ ਨਾਲ ਦੋ ਗਿੱਠਾਂ ਦਾ ਉਹ ਨਾਲਾ ਪਾਈ ਬੈਠਾ ਰਹਿੰਦਾ ਸੋਫਿਆਂ ਤੇ ਚੌਰਾ। ਜੱਸੀ ਦਾ ਤਿੰਨ ਵਾਰੀ ਵੀਜ਼ਾ ਰਿਫਿਊਜ਼ਲ ਕਰਾਇਆ, ਉਹਦੇ ਹੀ ਹੱਥ ਹੈ ਕੰਜਰ ਦਾ ਚੌਰੇ ਦਾ।
ਚਾਚੇ ਨੇ?
ਹਾਂ, ਚਾਚੇ ਨੇ। ਕਹੀ ਜਾਂਦੇ ਹੋ ਚਾਚੇ ਦੀ ਚੱਲਦੀ ਹੈ, ਚਾਚੇ ਦੀ ਚੱਲਦੀ ਹੈ, ਉਹਨੂੰ ਕੋਈ ਕੁੱਤਾ ਨਹੀਂ ਪੁੱਛਦਾ ਉੱਥੇ।
ਚਾਚਾ ਤਾਂ ਕਹਿੰਦਾ ਮੇਰੀ ਖਾਸੇ ਮੰਤਰੀਆਂ ਨਾਲ ਬਣਦੀ ਆ।
ਪਹਿਲਾਂ ਪੁਲਿਸ 'ਚ ਭਰਤੀ ਹੁੰਦਾ ਸੀ ਜੱਸੀ।
ਅੱਛਾ।
ਹਾਂ, ਉਹਦੀ ਛਾਤੀ ਨਹੀਂ ਆਉਂਦੀ, ਐਡਾ ਛੱਤ ਹੈ ਉਹਦਾ।
ਚਾਚਾ ਤਾਂ ਬੜਾ ਕਹਿੰਦਾ ਮੇਰੀ ਭੱਠਲ ਨਾਲ ਬਣਦੀ ਆ ਮੇਰੀ
ਕਿਹੜੇ ਭੱਠਲਿਆਂ ਨਾਲ ਬਣਦੀ ਹੈ, ਕੋਈ ਨਹੀਂ ਪੁੱਛਦਾ ਉਹਨੂੰ। ਫੇਰ ਕਹਿੰਦਾ ਕੱਦ ਨਹੀਂ ਆਉਂਦਾ ਜੱਸੀ ਦਾ, 6.5 ਫੁੱਟ ਦਾ 7 ਦਾ ਜੱਸੀ ਪਿਆ।
ਅੱਛਾ।
ਇਹਨੇ ਨਹੀਂ ਪੁਲਿਸ 'ਚ ਨਹੀਂ ਭਰਤੀ ਹੋਣ ਦਿੱਤਾ। ਕੋਈ ਨਹੀਂ ਪੁੱਛਦਾ ਚਾਚੇ ਚੁੱਚੇ ਨੂੰ ਇੱਥੇ। ਚਾਚੇ ਤੇ ਨਾ ਯਕੀਨ ਕਰ ਤੂੰ।
ਚਾਚਾ ਤਾਂ ਇਹੋ ਜਿਹਾ ਲੱਗਦਾ ਨਹੀਂ ਜੀ। ਚਾਚਾ ਤਾਂ ਇਹੋ ਜਿਹਾ ਲੱਗਦਾ ਨਹੀਂ ਹੈਗਾ।
ਦੇਖਣ 'ਚ ਹੀ ਨਹੀਂ ਲੱਗਦਾ ਉਹ। ਉਹ ਬਹੁਤ ਕੁੱਤਾ ਬੰਦਾ ਹੈ, ਉਹ ਕੰਜਰ ਹੈ ਉਹ ਸਿਰੇ ਦਾ। ਇੱਕ ਨਾਲਾ ਬਸ ਦੋ ਗਿੱਠਾਂ ਦਾ ਐਡਾ ਨਾਲਾ ਲਮਕਾਈ ਫਿਰਦਾ ਰਹਿੰਦਾ, ਚੌਰਾ ਬੈਠਾ ਰਹਿੰਦਾ ਸੋਫਿਆਂ ਤੇ।
ਹੌਲੀ ਬੋਲੋ, ਬਾਹਰ ਬੈਠਿਆ ਸੁਣ ਵੀ ਲਊਗਾ।
ਸੁਣ ਤੇ ਸੁਣ ਲੈਣ ਦੇ, ਮੈਨੂੰ ਕੀ ਕਰ ਦੂ? ਇੱਥੇ ਅਸੀਂ ਬਾਹਰਲੇ ਦੇਸ਼ ਬੈਠੇ ਆ, ਇੱਥੇ ਕੋਈ ਡਰ ਨਹੀਂ। ਜੇ ਮੈਂ ਇੱਕ ਫੋਨ ਕਰਤਾ, ਨਾਲ ਦੀ ਨਾਲ 5 ਮਿੰਟਾਂ 'ਚ ਪੁਲਿਸ ਨੇ ਆ ਜਾਣਾ। ਨਾਲੇ ਉਹਦਾ ਜੜ ਤੋਂ ਕੱਟਣਗੇ ਨਾਲਾ ਤੇ ਨਾਲੇ ਉਹਦੀ ਪਿੱਠ ਕੁੱਟਣਗੇ। ਤੂੰ ਟੈਨਸ਼ਨ ਨਾ ਲੈ, ਤੂੰ ਕਰ ਆਰਾਮ, ਕੋਈ ਨਾ ਆਪਾਂ ਭਾਲ ਲਾਂਗੇ, ਟੈਨਸ਼ਨ ਲੈਣ ਦੀ ਲੋੜ ਨਹੀਂ।
ਅੱਛਾ।
ਤੇ ਮੈਂ ਤੈਨੂੰ ਚਾਹ ਪਾਣੀ ਬਣਾ ਕੇ ਲਿਆਉਣੀ ਆ, ਤੂੰ ਰੈਸਟ ਕਰ 10 ਮਿੰਟ, ਪੈ ਜਾ।
ਚੱਲ ਕੋਈ ਨਾ, ਚਾਹ ਪਾਣੀ ਤਾਂ ਰਹਿਣ ਦੋ, ਮੈਂ ਹੀ ਪੈ ਜਾਂਦੀ ਹਾਂ।
ਹਾਂ, ਪੈ ਜਾ, ਰੈਸਟ ਕਰ, ਥੱਕੇ ਹਾਰੇ ਆਏ ਹੋ, ਬਹੁਤ ਔਖਾ ਹੈ ਜਹਾਜ਼ 'ਚ ਵੀ ਬੱਸ ਹੋ ਜਾਂਦੀ ਹੈ, ਥੱਕ ਜਾਂਦੇ, ਇੰਨੇ ਘੰਟੇ ਬੈਠਣਾ ਬਹੁਤ ਔਖਾ ਹੋ ਜਾਂਦਾ। ਚੱਲ ਠੀਕ ਹੈ, ਪੈ ਪੈ ਜਾ, ਮੈਂ ਚੱਲੀ, ਦੇਖਦੀ ਹਾਂ ਫਿਰ ਮੈਂ ਤੈਨੂੰ ਦੇਖ ਜੂੰਗੀ ਆ ਕੇ ਕੇਰਾਂ, ਤੇ ਫਿਰ ਮੈਂ ਚਾਹ ਪਾਣੀ ਬਣਾ ਦੂੰ, ਰੋਟੀ ਰੂਟੀ ਖਾ ਲਿਓ ਤੁਸੀਂ। ਠੀਕ ਹੈ?
ਕੋਈ ਨਾ, ਮੈਂ ਦੱਸ ਦੂੰਗੀ, ਹਾਂ, ਜਦ ਲੋੜ ਹੋਈ।
ਹੁਣ ਤੂੰ ਟੈਨਸ਼ਨ ਜਮੀ ਨਾ ਲਈ, ਪੈ ਜਾ ਬਸ, ਆਰਾਮ ਨਾਲ ਪੈ ਜਾ। ਤੇ ਮੈਂ ਕਰ ਲਾਂ ਮਾੜੇ ਮੋਟੇ ਕੰਮ ਕੁੰਮ ਜੇ ਰਹਿੰਦੇ ਨੇ, ਉਹ ਨਿਮੇੜਦਾ, ਪੋਚੇ ਪੁੱਚੇ ਜੇ ਲਾਉਣੇ ਨੇ, ਫਿਰ ਮੈਂ ਤੁਹਾਡਾ ਖਾਣ ਪੀਣ ਦਾ ਕਰਦੀ ਹਾਂ ਤਿਆਰੀ। ਠੀਕ ਹੈ, ਪੈ ਜਾ ਆਰਾਮ ਨਾਲ। ਠੀਕ ਹੈ, ਮੈਂ ਚੱਲੀ ਫਿਰ, ਓਕੇ।